ਆਪਣੇ ਵੱਲੋਂ ਔਰ ਸਾਡੇ ਸਾਰੇ ਹੀ ਸਤਿਗੁਰ ਸੇਵਾ ਟਰੱਸਟ ਵੱਲੋਂ 5 ਦਿਨ ਜੋ ਮਹਾਰਾਜ ਜੀ ਦਾ ਇੱਥੇ ਸਤਸੰਗ ਹੋਇਆ, ਜਿੰਨੀ ਵੀ ਸੰਗਤ ਇੱਥੇ ਪਹੁੰਚੀ, ਮੈਂ ਸਭ ਦਾ ਧੰਨਵਾਦ ਕਰਦਾ ਹਾਂ ਔਰ ਬੜੇ ਹੀ ਗਹਿਰਾਈ ਦੇ ਨਾਲ ਦਿਲ ਦੇ ਵਿੱਚੋਂ ਸਭ ਨੂੰ ਜੀ ਆਇਆਂ ਆਖਿਆ ਸੀ ਔਰ ਆਖ ਰਿਹਾ ਹਾਂ ਔਰ ਬਹੁਤ ਹੀ ਬਹੁਤ ਆਈ ਹੋਈ ਸੰਗਤ ਨੂੰ ਵਧਾਈ ਦਿੰਦਾ।
ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਅਸੀਂ ਸਾਰੇ ਨਗਰ ਨਿਵਾਸੀ, ਆਸੇ-ਪਾਸੇ ਪਿੰਡ, ਸਾਰੀਆਂ ਸੰਸਥਾਵਾਂ ਜੋ ਆਈਆਂ ਨੇ, ਸਾਡੇ ਸਤਿਗੁਰ ਸੇਵਾ ਟਰੱਸਟ ਦੀਆਂ ਜਿੰਨੀਆਂ ਵੀ ਬ੍ਰਾਂਚ ਨੇ ਸਾਡੇ ਸਰਦੂਲਗੜ੍ਹ ਦੇ ਵਿੱਚ ਮਹਾਰਾਜ ਜੀ ਦਾ ਸਤਸੰਗ ਸੁਣਨ ਵਾਸਤੇ ਆਈਆਂ ਨੇ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਰਦੂਲਗੜ੍ਹ ਦੇ ਵਿੱਚ ਆ ਕੇ ਉਹਨਾਂ ਨੇ ਸਰਦੂਲਗੜ੍ਹ ਦੀ ਸ਼ੋਭਾ ਵਧਾਈ ਤੇ ਮਹਾਰਾਜ ਜੀ ਦਾ, ਪੂਜਯ ਸ਼੍ਰੀ ਮਹਾਰਾਜ ਭੁਵਨੇਸ਼ਵਰੀ ਦੇਵੀ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਅਸੀਂ ਸਾਰੀ ਸੰਗਤ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਉਹਨਾਂ ਨੂੰ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ।
ਚਲੋ, ਹਰੀ ਓਮ।